ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਗੁਰਸੇਵਕ ਦੇ ਜਾਣ ਸਮੇਂ ਅਮਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਸੀ। ਪਿਆਰ ਨਾਲ ਪੁੱਤ ਦਾ ਮੱਥਾ ਚੁੰਮਿਆ। ਆਪਣੇ ਵਗਦੇ ਹੰਝੂਆਂ ਦੀ ਪਰਵਾਹ ਕੀਤੇ ਬਗੈਰ ਪੁੱਤ ਦੇ ਹੰਝੂ ਪੂੰਝੇ। ਉਹ ਵੀ ਮਾਂ ਦੇ ਨਾਲ ਲੱਗ ਕੇ ਵਾਰ-ਵਾਰ ਕਹਿ ਰਿਹਾ ਸੀ, ਮੰਮੀ ਕਿਵੇਂ ਰਹਾਂਗਾ ਮੈਂ ਤੁਹਾਡੇ ਬਗੈਰ, ਮੈਂ ਤਾਂ ਅਜੇ ਵੀ ਤੇਰੇ ਹੱਥੋਂ ਹੀ ਰੋਟੀ ਖਾਂਦਾ ਆਂ। ਅਮਰ ਕੌਰ ਕਹਿੰਦੀ, ਪੰਜ ਸਾਲਾਂ ਦੀ ਤਾਂ ਗੱਲ ਹੈ ਗੁਰਸੇਵਕ, ਹੌਸਲਾ ਰੱਖ। ਅਮਰ ਕੌਰ ਆਪਣੀ ਚੁੰਨੀ ਦੇ ਪੱਲੇ ਨਾਲ ਆਪਣੇ ਹੰਝੂ ਪੂੰਝਣ ਲੱਗੀ ਤੇ ਕਹਿਣ ਲੱਗੀ, ਇਸ ਤਰ੍ਹਾਂ ਨਾ ਕਹਿ, ਇਹ ਤੇਰੇ ਪਾਪਾ ਜੀ ਦਾ ਸੁਪਨਾ ਸੀ ਕਿ ਗੁਰਸੇਵਕ ਵੱਡਾ ਹੋ ਕੇ ਅਫਸਰ ਬਣੇ ਅਤੇ ਰੱਬ ਨੇ ਤੈਨੂੰ ਮੌਕਾ ਦਿੱਤਾ ਹੈ ਬੇਟਾ, ਆਪਣੇ ਪਾਪਾ ਦਾ ਸੁਪਨਾ ਪੂਰਾ ਕਰ। ਮੈਂ ਵੀ ਤੇਰੇ ਲਈ ਹਮੇਸ਼ਾ ਇਹੀ ਸੁਪਨਾ ਦੇਖਿਆ ਹੈ। ਵਾਰ-ਵਾਰ ਉਹ ਅਮਰ ਕੌਰ ਦੇ ਗਲੇ ਲੱਗ ਕੇ ਇਹ ਕਹਿੰਦਾ ਕਿ ਮੇਰਾ ਉੱਥੇ ਦਿਲ ਨਹੀਂ ਲੱਗੇਗਾ। ਬਾਹਰ ਗੱਡੀ ਖੜ੍ਹੀ ਸੀ ਅਤੇ ਗੁਰਸੇਵਕ ਆਪਣੀ ਮੰਮੀ ਦੇ ਗਲ ਲੱਗ ਕੇ ਰੋ ਰਿਹਾ ਸੀ, ਮਾਂ ਮੇਰਾ ਦਿਲ ਨਹੀਂ ਲੱਗੇਗਾ। ਅਮਰ ਕੌਰ ਵਾਰ-ਵਾਰ ਗੁਰਸੇਵਕ ਦੇ ਹੰਝੂ ਪੂੰਝ ਰਹੀ ਸੀ, ਉਸ ਨੂੰ ਤਸੱਲੀਆਂ ਦੇ ਰਹੀ ਸੀ ਕਿ ਜਦੋਂ ਤੂੰ ਆਏਗਾ ਤਾਂ ਵੱਡਾ ਅਫਸਰ ਬਣ ਕੇ ਆਏਗਾ ਤੇ ਇਸ ਪਿੰਡ ਵਿੱਚ ਮੇਰੀ ਇੱਜ਼ਤ ਬਣ ਜਾਏਗੀ। ਉਸਨੇ ਸਮਝਾ ਬੁਝਾ ਕੇ ਗੁਰਸੇਵਕ ਸਿੰਘ ਨੂੰ ਵਿਦਾ ਕਰ ਦਿੱਤਾ। ਗੁਰਸੇਵਕ ਗੱਡੀ ਵਿੱਚ ਬੈਠ ਕੇ ਚਲਾ ਗਿਆ। ਗੁਰਸੇਵਕ ਨੂੰ ਤੋਰ ਕੇ ਅਮਰ ਕੌਰ ਨੇ ਹੌਕਾ ਜਿਹਾ ਲਿਆ। ਪੁੱਤ ਦੇ ਚੰਗੇ ਭਵਿੱਖ ਲਈ ਇਹ ਬਹੁਤ ਵੱਡਾ ਇਮਤਿਹਾਨ ਸੀ। ਆਪਣੇ ਪਤੀ ਦੀ ਮੌਤ ਤੋਂ ਬਾਅਦ ਗੁਰਸੇਵਕ ਨੂੰ ਦੇਖ ਕੇ ਹੀ ਤਾਂ ਉਹ ਜਿਉਂਦੀ ਸੀ। ਗੁਰਸੇਵਕ ਨੇ ਵੀ ਕਦੇ ਆਪਣੀ ਮਾਂ ਨੂੰ ਦੁਖੀ ਨਹੀਂ ਕੀਤਾ ਸੀ। ਹਮੇਸ਼ਾ ਚੰਗੇ ਨੰਬਰ ਲੈ ਕੇ ਪਾਸ ਹੁੰਦਾ, ਬਲਕਿ ਜ਼ਿਲ੍ਹੇ ਵਿੱਚੋਂ ਫਸਟ ਆਉਂਦਾ। ਹੁਣ ਉਸ ਨੂੰ ਲੰਡਨ ਜਾਣ ਦਾ ਆਫਰ ਆਇਆ ਤੇ ਖਰਚਾ ਵੀ ਸਰਕਾਰ ਕਰ ਰਹੀ ਸੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਪੜ੍ਹਾਈ ਨੂੰ ਅਹਿਮੀਅਤ ਦਿੱਤੀ ਜਾਂਦੀ ਸੀ। ਨਾ ਫੋਨ ਸੀ ਤੇ ਨਾ ਹੀ ਇੰਟਰਨੈਟ। ਬਸ ਇੱਕ ਡਾਕ ਹੁੰਦੀ ਸੀ ਜਿਸ ਨਾਲ ਆਪਣਿਆਂ ਨਾਲ ਸੰਪਰਕ ਹੋ ਜਾਂਦਾ ਸੀ, ਹਾਲ ਚਾਲ ਪੁੱਛਿਆ ਜਾਂਦਾ ਸੀ। ਪਹਿਲੇ ਦੋ ਤਿੰਨ ਦਿਨ ਤਾਂ ਅਮਰ ਕੌਰ ਨੇ ਬੜੀ ਮੁਸ਼ਕਲ ਨਾਲ ਕੱਢੇ। ਹਰ ਵਕਤ ਗੁਰਸੇਵਕ ਦਾ ਖਿਆਲ ਆਉਂਦਾ ਰਹਿੰਦਾ। ਇੱਕ ਦਿਨ ਦਰਵਾਜ਼ਾ ਖੜਕਿਆ। ਅਮਰ ਕੌਰ ਨੇ ਪੁੱਛਿਆ, ਕੌਣ ਹੈ ਭਾਈ? ਅੱਗੋਂ ਆਵਾਜ਼ ਆਈ, ਮਾਸੀ ਮੈਂ ਮੀਤੀ। ਉਸ ਦਾ ਨਾਮ ਸੁਣ ਕੇ ਅਮਰ ਕੌਰ ਦੇ ਚਿਹਰੇ ਤੇ ਮੁਸਕਰਾਹਟ ਫੈਲ ਗਈ। ਜਲਦੀ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੀਤੀ ਨੇ ਹੱਥ ਵਿੱਚ ਫੜੀ ਚਿੱਠੀ ਦਿਖਾਈ। ਉਸ ਦਾ ਪਾਪਾ ਡਾਕੀਆ ਸੀ, ਇਸ ਲਈ ਗੁਰਸੇਵਕ ਦੀ ਚਿੱਠੀ ਮੀਤੀ ਨੂੰ ਹੀ ਦੇ ਦਿੱਤੀ ਕਿ ਜਾ ਕੇ ਆਪਣੀ ਮਾਸੀ ਨੂੰ ਦੇ ਆ, ਉਸ ਨੂੰ ਗੁਰਸੇਵਕ ਦੀ ਚਿੱਠੀ ਦਾ ਇੰਤਜ਼ਾਰ ਹੋਏਗਾ। ਇਹ ਦੇਖ ਕੇ ਅਮਰ ਕੌਰ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਅਮਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਛਲਕੇ। ਕਹਿਣ ਲੱਗੀ, ਫਟਾਫਟ ਸੁਣਾ ਕੀ ਲਿਖਿਆ ਹੈ ਗੁਰਸੇਵਕ ਨੇ? ਠੀਕ ਤਰ੍ਹਾਂ ਪਹੁੰਚ ਗਿਆ ਨਾ? ਸਫ਼ਰ ਤਾਂ ਵਧੀਆ ਗੁਜ਼ਰਿਆ ਸੀ ਨਾ? ਖਾਣਾ ਤਾਂ ਉਸਨੇ ਠੀਕ ਤਰ੍ਹਾਂ ਖਾਧਾ ਜਾਂ ਨਹੀਂ? ਮੇਰਾ ਬੱਚਾ ਭੁੱਖਾ ਤਾਂ ਨਹੀਂ ਰਹਿ ਗਿਆ?
ਅਮਰ ਕੌਰ ਦਾ ਵੱਸ ਨਹੀਂ ਚੱਲ ਰਿਹਾ ਸੀ ਕਿ ਸਵਾਲ ਤੇ ਸਵਾਲ ਕਰੇ ਜਾ ਰਹੀ ਸੀ। ਮੀਤੀ ਕਹਿੰਦੀ, ਮਾਸੀ, ਗੁਰਸੇਵਕ ਦੀ ਚਿੱਠੀ ਹੈ। ਚਿੱਠੀ ਦੇ ਵਿੱਚ ਉਹ ਖੁਦ ਨਹੀਂ ਆਇਆ ਜੋ ਇੰਨੇ ਸਵਾਲਾਂ ਦੇ ਜਵਾਬ ਦੇਵੇਗਾ। ਅਮਰ ਕੌਰ ਕਹਿੰਦੀ, ਜ਼ਿਆਦਾ ਗੱਲਾਂ ਨਾ ਕਰ, ਚੱਲ ਜਲਦੀ ਚਿੱਠੀ ਪੜ੍ਹ ਕੇ ਸੁਣਾ। ਮੀਤੀ ਉੱਥੇ ਵਿਹੜੇ ਵਿੱਚ ਰੱਖੇ ਬੈਂਚ ਤੇ ਹੀ ਬੈਠ ਗਈ। ਚਿੱਠੀ ਖੋਲ੍ਹੀ ਤੇ ਸੁਣਾਉਣ ਲੱਗੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਮੈਂ ਇੱਥੇ ਠੀਕ ਹਾਂ ਅਤੇ ਤੁਸੀਂ ਕਿਵੇਂ ਹੋ? ਸੱਚ ਪੁੱਛੋ ਤਾਂ ਬਿਲਕੁਲ ਦਿਲ ਨਹੀਂ ਲੱਗ ਰਿਹਾ। ਅੱਖਾਂ ਦੇ ਸਾਹਮਣੇ ਹਰ ਸਮੇਂ ਤੁਹਾਡਾ ਚਿਹਰਾ ਘੁੰਮਦਾ ਰਹਿੰਦਾ ਹੈ। ਪਤਾ ਨਹੀਂ ਲੋਕ ਪਰਦੇਸਾਂ ਵਿੱਚ ਕਿਵੇਂ ਖੁਸ਼ ਰਹਿੰਦੇ ਨੇ। ਮੈਂ ਤਾਂ ਦੋ ਦਿਨਾਂ ਵਿੱਚ ਹੀ ਅੱਕ ਗਿਆ ਹਾਂ, ਪਰ ਫਿਲਹਾਲ ਮੇਰਾ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਇਹ ਸੁਪਨਾ ਵੀ ਸੱਚ ਕਰਕੇ ਦਿਖਾਵਾਂਗਾ। ਮੈਨੂੰ ਤੈਨੂੰ ਮੈਂ ਇੱਕ ਵੱਡਾ ਅਫਸਰ ਬਣ ਕੇ ਦਿਖਾਵਾਂਗਾ। ਪੰਜ ਸਾਲਾਂ ਬਾਅਦ ਆਵਾਂਗਾ ਤਾਂ ਸਾਰੇ ਮੈਨੂੰ ਇਹ ਨਹੀਂ ਕਹਿਣਗੇ ਕਿ ਅਮਰ ਕੌਰ ਦਾ ਮੁੰਡਾ ਹੈ, ਸਾਰੇ ਇਹ ਕਹਿਣਗੇ ਇਹ ਗੁਰਸੇਵਕ ਸਿੰਘ ਅਫਸਰ ਦੀ ਮਾਂ ਹੈ। ਇਹ ਸੁਣ ਕੇ ਅਮਰ ਕੌਰ ਦੀਆਂ ਅੱਖਾਂ ਭਰ ਆਈਆਂ। ਕਹਿਣ ਲੱਗੀ, ਮੇਰੇ ਲਾਲ, ਰੱਬ ਤੈਨੂੰ ਪੈਰ ਪੈਰ ਤੇ ਕਾਮਯਾਬੀ ਦੇਵੇ। ਮੀਤੀ ਜੋ ਚਿੱਠੀ ਪੜ੍ਹ ਰਹੀ ਸੀ, ਅਮਰ ਕੌਰ ਦੇ ਪਿਆਰ ਨੂੰ ਦੇਖ ਕੇ ਹੱਸਣ ਲੱਗੀ। ਕਹਿੰਦੀ, ਮਾਸੀ, ਤੇਰੀ ਇਹ ਗੱਲ ਗੁਰਸੇਵਕ ਤੱਕ ਥੋੜ੍ਹੀ ਜਾ ਰਹੀ ਹੈ। ਅਮਰ ਕੌਰ ਕਹਿੰਦੀ, ਤੂੰ ਆਪਣੀ ਚਿੱਠੀ ਪੜ੍ਹ, ਮੇਰੇ ਨਾਲ ਗੱਲਾਂ ਨਾ ਕਰ ਤੇ ਦੱਸ ਗੁਰਸੇਵਕ ਨੇ ਹੋਰ ਕੀ ਲਿਖਿਆ ਹੈ। ਕਹਿੰਦੀ ਕਿ ਬਸ ਇਹੀ ਲਿਖਿਆ ਹੈ, ਮੰਮੀ ਆਪਣਾ ਖਿਆਲ ਰੱਖਣਾ ਅਤੇ ਉਹ ਜੋ ਆਪਣੇ ਪਿੰਡ ਕਮਲੀ ਜਿਹੀ ਰਹਿੰਦੀ ਹੈ ਨਾ, ਉਸ ਨੂੰ ਸਤਿ ਸ਼੍ਰੀ ਅਕਾਲ ਕਹਿਣਾ। ਇਹ ਕਹਿਣ ਤੋਂ ਬਾਅਦ ਉਸਨੇ ਚਿੱਠੀ ਨੂੰ ਬੰਦ ਕਰ ਦਿੱਤਾ ਤੇ ਅਮਰ ਕੌਰ ਵੱਲ ਦੇਖਣ ਲੱਗੀ। ਕਹਿੰਦੀ, ਮਾਸੀ, ਇਹ ਕਮਲੀ ਕੌਣ ਹੈ? ਗੁਰਸੇਵਕ ਨੇ ਜਿਸ ਨੂੰ ਸਤਿ ਸ਼੍ਰੀ ਅਕਾਲ ਕਿਹਾ ਹੈ। ਇਹ ਸੁਣ ਕੇ ਅਮਰ ਕੌਰ ਨੇ ਮੂੰਹ ਦੂਜੇ ਪਾਸੇ ਕਰ ਲਿਆ ਤੇ ਵਿੱਚੇ ਵਿੱਚ ਹੱਸਣ ਲੱਗੀ। ਮੀਤੀ ਨੂੰ ਸ਼ੱਕ ਹੋ ਗਿਆ ਤੇ ਕਹਿੰਦੀ, ਦੱਸੋ ਨਾ ਮਾਸੀ ਜੀ, ਕਮਲੀ ਜਿਹੀ ਕਿਸ ਨੂੰ ਕਿਹਾ ਹੈ ਉਸਨੇ? ਅਮਰ ਕੌਰ ਕਹਿੰਦੀ, ਤੈਨੂੰ ਕਿਹਾ ਹੈ। ਇਹ ਸੁਣ ਕੇ ਮੀਤੀ ਨੇ ਆਪਣੇ ਮੱਥੇ ਤੇ ਤਿਉੜੀਆਂ ਪਾ ਲਈਆਂ ਤੇ ਕਹਿੰਦੀ, ਮਾਸੀ, ਆਉਣ ਦੇ ਉਸ ਗੁਰਸੇਵਕ ਦੇ ਬੱਚੇ ਨੂੰ, ਉਸ ਨੂੰ ਮੈਂ ਕਿੱਥੋਂ ਕਮਲੀ ਲੱਗਦੀ ਆਂ? ਆਏਗਾ ਤਾਂ ਦੱਸਾਂਗੀ ਉਸ ਨੂੰ। ਮੀਤੀ ਕਹਿਣ ਲੱਗੀ, ਇਹ ਚਿੱਠੀ ਮੈਂ ਲੈ ਜਾਵਾਂ ਮਾਸੀ, ਤੁਹਾਨੂੰ ਤਾਂ ਮੈਂ ਪੜ੍ਹ ਕੇ ਸੁਣਾ ਦਿੱਤੀ ਹੈ। ਅਮਰ ਕੌਰ ਨੇ ਮੀਤੀ ਦੇ ਹੱਥੋਂ ਚਿੱਠੀ ਫੜ ਲਈ ਤੇ ਕਹਿੰਦੀ, ਐਵੇਂ ਕਿਵੇਂ ਦੇ ਦਿਆਂ ਤੈਨੂੰ ਚਿੱਠੀ, ਮੇਰੇ ਪੁੱਤ ਦੇ ਹੱਥ ਲੱਗੇ ਨੇ ਇਸ ਨੂੰ, ਇਸ ਵਿੱਚੋਂ ਉਸ ਦੀ ਖੁਸ਼ਬੂ ਆ ਰਹੀ ਹੈ। ਅਮਰ ਕੌਰ ਨੇ ਆਪਣੇ ਕਲੇਜੇ ਨਾਲ ਚਿੱਠੀ ਲਾ ਲਈ ਤੇ ਉਸ ਚਿੱਠੀ ਨੂੰ ਚੁੰਮਣ ਲੱਗੀ। ਮਾਂ ਦੇ ਪਿਆਰ ਨੂੰ ਦੇਖ ਕੇ ਮੀਤੀ ਦੀਆਂ ਅੱਖਾਂ ਭਰ ਆਈਆਂ। ਕਹਿੰਦੀ, ਮਾਸੀ, ਮੈਂ ਤਾਂ ਦੱਸਣਾ ਹੀ ਭੁੱਲ ਗਈ, ਮੰਮੀ ਨੇ ਕਿਹਾ ਸੀ ਕਿ ਰਾਤ ਦੀ ਰੋਟੀ ਮੈਂ ਤੁਹਾਨੂੰ ਦੇ ਜਾਇਆ ਕਰਾਂਗੀ ਅਤੇ ਹੁਣ ਰਾਤ ਦੀ ਰੋਟੀ ਨਾ ਬਣਾਇਆ ਕਰੋ। ਹੁਣ ਤੁਸੀਂ ਇਕੱਲੇ ਹੋ ਤੇ ਇਕੱਲੀ ਵਾਸਤੇ ਕੀ ਸਬਜ਼ੀ ਬਣਾਏਂਗੀ ਤੇ ਕੀ ਰੋਟੀਆਂ ਪਕਾਏਂਗੀ?
ਮੀਤੀ ਅਮਰ ਕੌਰ ਦਾ ਖਿਆਲ ਰੱਖਦੀ ਸੀ। ਅਮਰ ਕੌਰ ਨੂੰ ਤਾਂ ਆਪਣੇ ਪੁੱਤ ਗੁਰਸੇਵਕ ਦੇ ਲਈ ਮੀਤੀ ਪਸੰਦ ਸੀ। ਮੀਤੀ ਦਸਵੀਂ ਕਲਾਸ ਪਾਸ ਸੀ ਅਤੇ ਬਹੁਤ ਹੀ ਸੁਘੜ ਸਿਆਣੀ ਸੀ। ਸਭ ਤੋਂ ਵੱਡੀ ਗੱਲ ਸ਼ਰਮ ਅਤੇ ਇੱਜ਼ਤ ਵਾਲੀ ਸੀ। ਅਮਰ ਕੌਰ ਨੇ ਇਹੀ ਸੋਚਿਆ ਸੀ ਕਿ ਜਦੋਂ ਪੰਜ ਸਾਲਾਂ ਬਾਅਦ ਉਸ ਦਾ ਪੁੱਤ ਅਫਸਰ ਬਣ ਕੇ ਆ ਜਾਏਗਾ ਤਾਂ ਮੀਤੀ ਨੂੰ ਆਪਣੀ ਨੂੰਹ ਬਣਾਏਗੀ। ਉਹ ਇਹ ਗੱਲ ਮੀਤੀ ਦੀ ਮੰਮੀ ਨੂੰ ਵੀ ਕਹਿ ਚੁੱਕੀ ਸੀ ਅਤੇ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਸੀ। ਫਿਰ ਗੁਰਸੇਵਕ ਦੀ ਜਦੋਂ ਵੀ ਚਿੱਠੀ ਆਉਂਦੀ ਸੀ, ਸਭ ਤੋਂ ਪਹਿਲਾਂ ਮੀਤੀ ਨੂੰ ਹੀ ਉਸ ਦੀ ਚਿੱਠੀ ਦਾ ਇੰਤਜ਼ਾਰ ਹੁੰਦਾ ਸੀ। ਆਪਣੇ ਪਾਪਾ ਤੋਂ ਪੁੱਛਦੀ, ਪਾਪਾ, ਗੁਰਸੇਵਕ ਦੀ ਕੋਈ ਚਿੱਠੀ ਤਾਂ ਨਹੀਂ ਆਈ? ਉਸਦੇ ਪਾਪਾ ਅੱਗੋਂ ਇਹ ਕਹਿੰਦੇ, ਤੈਨੂੰ ਇੰਨੀ ਚਿੰਤਾ ਕਿਉਂ ਹੈ? ਤਾਂ ਮੀਤੀ ਗੱਲ ਨੂੰ ਟਾਲ ਦਿੰਦੀ, ਨਹੀਂ ਤਾਂ ਪਾਪਾ ਜੀ, ਉਹ ਤਾਂ ਮਾਸੀ ਪੁੱਛ ਰਹੀ ਸੀ। ਪਰ ਦਿਲ ਹੀ ਦਿਲ ਵਿੱਚ ਗੁਰਸੇਵਕ ਨੂੰ ਉਹ ਵੀ ਪਸੰਦ ਕਰਦੀ ਸੀ ਅਤੇ ਚਿੱਠੀ ਦੇ ਆਖਰ ਵਿੱਚ ਇੱਕ ਸ਼ਬਦ ਗੁਰਸੇਵਕ ਉਸ ਲਈ ਜ਼ਰੂਰ ਲਿਖਦਾ ਸੀ ਕਿ ਮੰਮੀ, ਕਮਲੀ ਜਿਹੀ ਨੂੰ ਮੇਰੀ ਸਤਿ ਸ਼੍ਰੀ ਅਕਾਲ ਕਹਿਣਾ। ਇਸ ਇੱਕ ਸ਼ਬਦ ਵਿੱਚ ਮੀਤੀ ਦੀਆਂ ਅੱਖਾਂ ਵਿੱਚ ਗੁਰਸੇਵਕ ਦੇ ਸੁਪਨੇ ਸਜਣ ਲੱਗੇ। ਸਾਰਾ ਦਿਨ ਤਾਂ ਅਮਰ ਕੌਰ ਮੀਤੀ ਦੇ ਆ ਜਾਣ ਤੇ ਖੁਸ਼ ਹੋ ਜਾਂਦੀ। ਉਹ ਰੋਟੀ ਬਣਾ ਦਿੰਦੀ, ਦੁਪਹਿਰ ਦਾ ਖਾਣਾ ਬਣਾ ਦਿੰਦੀ, ਘਰ ਦੀ ਸਫਾਈ ਵੀ ਕਰ ਜਾਂਦੀ ਤੇ ਨਾਲ-ਨਾਲ ਗੱਲਾਂ ਵੀ ਕਰਦੀ ਰਹਿੰਦੀ। ਪਰ ਰਾਤ ਜਦੋਂ ਅੱਗੋਂ ਆਉਂਦੀ ਤਾਂ ਪੁੱਤ ਦੀ ਯਾਦ ਸਤਾਉਣ ਲੱਗ ਜਾਂਦੀ। ਬੀਤਿਆ ਹੋਇਆ ਸਮਾਂ ਯਾਦ ਆਉਣ ਲੱਗਦਾ। ਬੜਾ ਔਖਾ ਸਮਾਂ ਕੱਢਿਆ ਸੀ ਅਮਰ ਕੌਰ ਨੇ। ਪਤੀ ਦੀ ਮੌਤ ਤੋਂ ਬਾਅਦ ਪੁੱਤ ਦੀ ਉਮਰ ਚਾਰ ਸਾਲ ਦੀ ਸੀ। ਪਤੀ ਉਹਨਾਂ ਦੀ ਆਪਣੀ ਜ਼ਮੀਨ ਸੀ ਜੋ ਉਹਨਾਂ ਉਸਨੇ ਠੇਕੇ ਤੇ ਚੜ੍ਹਾ ਦਿੱਤੀ ਸੀ। ਇਸ ਨਾਲ ਇਹ ਹੁੰਦਾ ਸੀ ਕਿ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਸੀ। ਪਰ ਆਪਣੇ ਲਈ ਅਮਰ ਕੌਰ ਨੇ ਪਰੇਸ਼ਾਨੀ ਦਾ ਹੀ ਚੁਣਾਵ ਕਰਕੇ ਪੁੱਤ ਨੂੰ ਚੰਗੇ ਸਕੂਲ ਵਿੱਚ ਪਾਇਆ। ਸਾਲ-ਸਾਲ ਆਪਣੇ ਕੱਪੜੇ ਨਹੀਂ ਬਣਾਉਂਦੀ ਸੀ ਕਿ ਕਿਤੇ ਜ਼ਿਆਦਾ ਖਰਚਾ ਨਾ ਹੋ ਜਾਏ। ਪਰ ਗੁਰਸੇਵਕ ਦੇ ਲਈ ਉਸਨੇ ਕੋਈ ਕਮੀ ਨਹੀਂ ਛੱਡੀ ਸੀ ਅਤੇ ਉਸਨੇ ਵੀ ਆਪਣੀ ਮਾਂ ਦੇ ਸਾਰੇ ਸੁਪਨੇ ਪੂਰੇ ਕਰਨ ਦਾ ਧਾਰ ਲਿਆ ਸੀ। ਹੌਲੀ-ਹੌਲੀ ਸਮਾਂ ਗੁਜ਼ਰਨ ਲੱਗਿਆ। ਪਹਿਲਾਂ ਚਿੱਠੀ ਹਰ ਹਫ਼ਤੇ ਆਉਂਦੀ ਸੀ, ਫਿਰ ਹਰ ਮਹੀਨੇ ਵਿੱਚ ਦੋ ਵਾਰ ਅਤੇ ਫਿਰ ਦੋ ਮਹੀਨਿਆਂ ਬਾਅਦ ਆਉਣ ਲੱਗੀ। ਫਿਰ ਦਿਨ ਵਧਣ ਲੱਗੇ। ਇਸ ਦੇ ਬਾਅਦ ਗੁਰਸੇਵਕ ਦੀਆਂ ਗੱਲਾਂ ਵਿੱਚ ਹੁਣ ਉਦਾਸੀ ਝਲਕ ਰਹੀ ਸੀ। ਤਿੰਨ ਸਾਲ ਬੀਤੇ ਤਾਂ ਮੀਤੀ ਦਾ ਜਿਗਰ ਵੀ ਖਤਮ ਹੋਣ ਲੱਗਿਆ। ਛੋਟੀ ਜਿਹੀ ਚਿੱਠੀ ਹੁੰਦੀ ਸੀ ਜਿਸ ਵਿੱਚ ਲਿਖਿਆ ਹੁੰਦਾ ਸੀ, ਮੰਮੀ ਤੂੰ ਕਿਵੇਂ ਆ, ਮੇਰੇ ਲਈ ਅਰਦਾਸ ਕਰ। ਬਸ ਕੁਝ ਲਾਈਨਾਂ ਹੀ ਹੁੰਦੀਆਂ ਸੀ, ਪਰ ਉਹ ਵੀ ਅਮਰ ਕੌਰ ਲਈ ਕੀਮਤੀ ਅਹਿਸਾਸ ਦੀ ਤਰ੍ਹਾਂ ਹੁੰਦੀਆਂ ਸੀ। ਉਸ ਨੇ ਗੁਰਸੇਵਕ ਦੀ ਹੁਣ ਤੱਕ ਦੀਆਂ ਸਾਰੀਆਂ ਚਿੱਠੀਆਂ ਸੰਭਾਲ ਕੇ ਰੱਖੀਆਂ ਸੀ। ਫਿਰ ਇੱਕ ਆਖਰੀ ਚਿੱਠੀ ਆਈ ਕਿ ਮੰਮੀ, ਮੈਂ ਪੀ ਐਚ ਡੀ ਕਰ ਲਈ ਹੈ, ਮੈਂ ਵਾਪਸ ਆ ਰਿਹਾ ਹਾਂ। ਇਸ ਚਿੱਠੀ ਨੇ ਤਾਂ ਜਿਵੇਂ ਅਮਰ ਕੌਰ ਦੇ ਅੰਦਰ ਜਾਨ ਹੀ ਭਰ ਦਿੱਤੀ ਸੀ। ਉਸ ਨੇ ਗੁਰਸੇਵਕ ਦੀ ਪਸੰਦ ਦੇ ਸਾਰੇ ਖਾਣੇ ਮੀਤੀ ਤੋਂ ਬਣਵਾਏ। ਅਮਰ ਕੌਰ ਮੀਤੀ ਦੀ ਮਾਂ ਨੂੰ ਕਹਿਣ ਲੱਗੀ, ਗੁਰਸੇਵਕ ਦੀ ਨੌਕਰੀ ਲੱਗਦੇ ਹੀ ਮੈਂ ਮੀਤੀ ਦਾ ਹੱਥ ਮੰਗ ਲਵਾਂਗੀ। ਮੀਤੀ ਸ਼ਰਮਾ ਰਹੀ ਸੀ। ਮੀਤੀ ਦੀ ਮੰਮੀ ਨੇ ਉਸ ਦੇ ਆਉਣ ਲਈ ਆਉਣ ਵਾਲੇ ਸਾਰੇ ਰਿਸ਼ਤਿਆਂ ਨੂੰ ਬਸ ਇਸ ਲਈ ਮਨ੍ਹਾ ਕੀਤਾ ਸੀ ਕਿਉਂਕਿ ਉਹ ਜਾਣਦੀ ਸੀ ਕਿ ਅਮਰ ਕੌਰ ਦਾ ਕੀ ਇਰਾਦਾ ਹੈ। ਹੁਣ ਬੇਸਬਰੀ ਦੇ ਨਾਲ ਅਮਰ ਕੌਰ ਨੂੰ ਗੁਰਸੇਵਕ ਦਾ ਇੰਤਜ਼ਾਰ ਸੀ। ਦਰਵਾਜ਼ਾ ਖੜਕਿਆ ਤਾਂ ਜਦੋਂ ਦਰਵਾਜ਼ਾ ਅਮਰ ਕੌਰ ਨੇ ਖੋਲ੍ਹਿਆ ਤਾਂ ਸਾਹਮਣੇ ਪੈਂਟ ਕੋਟ ਪਾਏ ਗੁਰਸੇਵਕ ਨੂੰ ਦੇਖ ਕੇ ਉਸ ਦੀਆਂ ਅੱਖਾਂ ਭਰ ਆਈਆਂ। ਉਸ ਨੇ ਆਪਣੇ ਸੀਨੇ ਨਾਲ ਗੁਰਸੇਵਕ ਨੂੰ ਲਾਇਆ ਤੇ ਉੱਚੀ ਉੱਚੀ ਰੋਣ ਲੱਗੀ। ਪੰਜ ਸਾਲ ਦੀ ਜੁਦਾਈ ਸੀ ਜੋ ਇੰਨੀ ਜਲਦੀ ਖਤਮ ਨਹੀਂ ਹੋ ਸਕਦੀ ਸੀ। ਗੁਰਸੇਵਕ ਨੇ ਵੀ ਮਾਂ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਮੀਤੀ ਦੂਰ ਖੜ੍ਹੀ ਗੁਰਸੇਵਕ ਨੂੰ ਦੇਖ ਰਹੀ ਸੀ। ਉਹ ਤਾਂ ਗੁਰਸੇਵਕ ਲੱਗ ਹੀ ਨਹੀਂ ਰਿਹਾ ਸੀ, ਕੋਈ ਪਰਦੇਸੀ ਬਾਬੂ ਲੱਗ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਅੰਗਰੇਜ਼ ਹੋਵੇ। ਗੋਰਾ ਚਿੱਟਾ ਰੰਗ, ਉਸਦੇ ਕਾਲੇ ਰੰਗ ਦਾ ਪੈਂਟ ਕੋਟ ਤੇ ਅੱਖਾਂ ਤੇ ਕਾਲੇ ਰੰਗ ਦਾ ਚਸ਼ਮਾ ਸੀ। ਆਪਣੀ ਮਾਂ ਨੂੰ ਮਿਲਣ ਤੋਂ ਬਾਅਦ ਗੁਰਸੇਵਕ ਦੀ ਨਜ਼ਰ ਮੀਤੀ ਤੇ ਪਈ ਤਾਂ ਚਿਹਰੇ ਤੇ ਬੇਪਰਵਾਹੀ ਸੀ। ਮੀਤੀ ਨੇ ਅੱਗੇ ਹੋ ਕੇ ਉਸ ਨੂੰ ਸਤਿ ਸ਼੍ਰੀ ਅਕਾਲ ਕਿਹਾ। ਉਸ ਨੇ ਲਾਪਰਵਾਹੀ ਨਾਲ ਜਵਾਬ ਦਿੱਤਾ। ਫਿਰ ਕਹਿੰਦਾ, ਕਿਵੇਂ ਹੈ ਤੂੰ ਮੀਤੀ? ਮੀਤੀ ਨੇ ਕਿਹਾ, ਮੈਂ ਤਾਂ ਬਿਲਕੁਲ ਠੀਕ ਹਾਂ, ਪਰ ਤੂੰ ਤਾਂ ਬਿਲਕੁਲ ਬਦਲ ਗਿਆ ਹੈ। ਉਹ ਕਹਿੰਦਾ, ਹਾਂ, ਸਮੇਂ ਦੇ ਨਾਲ ਬਦਲ ਜਾਣ ਵਾਲੇ ਹੀ ਕਾਮਯਾਬ ਹੁੰਦੇ ਇਨਸਾਨ ਬਣਦੇ ਨੇ। ਪਤਾ ਨਹੀਂ ਕਿਉਂ, ਪਰ ਮੀਤੀ ਨੂੰ ਲੱਗਿਆ ਜਿਵੇਂ ਉਹ ਗੁਰਸੇਵਕ ਨਹੀਂ ਰਿਹਾ ਜੋ ਇੱਥੋਂ ਜਾਂਦੇ ਹੋਏ ਆਪਣੀਆਂ ਅੱਖਾਂ ਵਿੱਚ ਹੰਝੂ ਭਰ ਕੇ ਗਿਆ ਸੀ ਅਤੇ ਉਸ ਨੂੰ ਕਹਿੰਦਾ ਸੀ ਕਿ ਮੇਰਾ ਇੰਤਜ਼ਾਰ ਤਾਂ ਕਰੇਂਗੀ ਨਾ ਮੀਤੀ? ਮੀਤੀ ਨੇ ਕੋਈ ਜਵਾਬ ਨਹੀਂ ਦਿੱਤਾ ਸੀ, ਪਰ ਉਸ ਦਾ ਇੰਤਜ਼ਾਰ ਜ਼ਰੂਰ ਕੀਤਾ ਸੀ। ਹੁਣ ਵਾਪਸ ਆਇਆ ਤਾਂ ਅੱਖਾਂ ਵਿੱਚ ਪਰਾਇਆਪਨ ਸੀ ਤੇ ਬੋਲਚਾਲ ਵਿੱਚ ਵੀ ਰੁੱਖਾਪਣ ਸੀ। ਅਮਰ ਕੌਰ ਦਾ ਇਰਾਦਾ ਸੀ ਕਿ ਸਾਰਿਆਂ ਨਾਲ ਬੈਠ ਕੇ ਹੀ ਖਾਣਾ ਖਾਂਦੇ ਆਂ, ਪਰ ਮੀਤੀ ਰੁਕ ਨਹੀਂ ਸਕੀ। ਕਹਿੰਦੀ, ਮਾਸੀ, ਮੈਨੂੰ ਘਰੇ ਕੰਮ ਨੇ, ਮੈਂ ਕੱਲ੍ਹ ਆ ਜਾਵਾਂਗੀ। ਅਮਰ ਕੌਰ ਕਹਿੰਦੀ, ਸਵੇਰ ਤੋਂ ਤੂੰ ਰਸੋਈ ਵਿੱਚ ਖਾਣਾ ਬਣਾ ਰਹੀ ਹੈ, ਸਾਡੇ ਨਾਲ ਖਾਣਾ ਤਾਂ ਖਾ ਕੇ ਜਾ। ਮੀਤੀ ਕਹਿੰਦੀ, ਨਹੀਂ, ਬਸ ਪੇਟ ਭਰ ਗਿਆ। ਗੁਰਸੇਵਕ ਨੇ ਤਾਂ ਉਸ ਨੂੰ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਉਹ ਆਪਣੇ ਘਰ ਚਲੀ ਗਈ। ਦਸ ਦਿਨ ਬੀਤੇ ਸੀ ਕਿ ਜਦੋਂ ਇੱਕ ਨਵੀਂ ਫਰਮਾਇਸ਼ ਗੁਰਸੇਵਕ ਨੇ ਆਪਣੀ ਮਾਂ ਦੇ ਸਾਹਮਣੇ ਰੱਖ ਦਿੱਤੀ।
ਕਹਿੰਦਾ ਕਿ ਮੈਂ ਪਿੰਡ ਵਿੱਚ ਰਹਿਣਾ ਨਹੀਂ ਚਾਹੁੰਦਾ। ਵੈਸੇ ਵੀ ਇਹੋ ਜਿਹੀ ਪੜ੍ਹਾਈ ਮੈਂ ਕਰਕੇ ਆਇਆ ਹਾਂ, ਜਿਹੋ ਜਿਹੀ ਪੜ੍ਹਾਈ ਮੈਂ ਕਰਕੇ ਆਇਆ ਹਾਂ, ਮੈਨੂੰ ਸ਼ਹਿਰ ਵਿੱਚ ਨੌਕਰੀ ਮਿਲੇਗੀ, ਇੱਥੇ ਪਿੰਡ ਵਿੱਚ ਨਹੀਂ। ਅਮਰ ਕੌਰ ਚੁੱਪਚਾਪ ਸੁਣ ਰਹੀ ਸੀ। ਗੁਰਸੇਵਕ ਕਹਿੰਦਾ, ਮੰਮੀ, ਮੈਂ ਚਾਹੁੰਦਾ ਹਾਂ ਕਿ ਇਹ ਘਰ ਤੇ ਜ਼ਮੀਨ ਵੇਚ ਕੇ ਸ਼ਹਿਰ ਘਰ ਲੈ ਲੈਂਦੇ ਹਾਂ ਤੇ ਨੌਕਰੀ ਵੀ ਲੱਗ ਜਾਏਗੀ ਤੇ ਫਿਰ ਆਪਾਂ ਨੂੰ ਰਹਿਣਾ ਵੀ ਤਾਂ ਸ਼ਹਿਰ ਵਿੱਚ ਹੀ ਪਏਗਾ। ਅਮਰ ਕੌਰ ਗੁਰਸੇਵਕ ਦੀ ਗੱਲ ਸਮਝ ਗਈ ਸੀ, ਪਰ ਪਿੰਡ ਦਾ ਸਾਰਾ ਸਾਥ ਸੀ, ਸਾਲਾਂ ਦਾ ਸਾਥ ਸੀ। ਫਿਰ ਅਮਰ ਕੌਰ ਨੂੰ ਮੀਤੀ ਦਾ ਵੀ ਖਿਆਲ ਆਉਣ ਲੱਗਿਆ। ਕਹਿੰਦੀ, ਠੀਕ ਹੈ ਕਹਿੰਦਾ ਹੈ ਤੂੰ, ਨੌਕਰੀ ਤਾਂ ਤੇਰੀ ਸ਼ਹਿਰ ਵਿੱਚ ਹੀ ਲੱਗੇਗੀ, ਪਰ ਮੈਂ ਚਾਹੁੰਦੀ ਸੀ ਕਿ ਮੀਤੀ ਨਾਲ ਤੇਰੀ ਗੱਲ ਪੱਕੀ ਕਰਕੇ ਹੀ ਇੱਥੋਂ ਜਾਵਾਂ। ਇਹ ਸੁਣ ਕੇ ਗੁਰਸੇਵਕ ਨੇ ਤਿਉੜੀਆਂ ਪਾ ਲਈਆਂ। ਕਹਿੰਦਾ, ਕੀ ਮਤਲਬ? ਹੁਣ ਉਸ ਨਾਲ ਕਿਹੜੀ ਗੱਲ ਪੱਕੀ ਕਰਨੀ ਹੈ? ਅਮਰ ਕੌਰ ਕਹਿੰਦੀ, ਮੈਨੂੰ ਮੀਤੀ ਬਹੁਤ ਪਸੰਦ ਹੈ। ਮੈਂ ਤਾਂ ਹਮੇਸ਼ਾ ਤੋਂ ਉਸ ਨੂੰ ਆਪਣੀ ਨੂੰਹ ਦੀ ਨਜ਼ਰ ਨਾਲ ਹੀ ਦੇਖਿਆ ਹੈ। ਮੈਂ ਸੋਚਿਆ ਸੀ ਕਿ ਜਦੋਂ ਤੂੰ ਵਾਪਸ ਆਏਂਗਾ ਤਾਂ ਤੇਰਾ ਵਿਆਹ ਮੀਤੀ ਨਾਲ ਕਰ ਦਿਆਂਗੀ ਅਤੇ ਮੈਂ ਤਾਂ ਮੀਤੀ ਦੀ ਮਾਂ ਨੂੰ ਵੀ ਕਹਿ ਦਿੱਤਾ ਹੈ ਕਿ ਮੀਤੀ ਮੇਰੇ ਗੁਰਸੇਵਕ ਦੀ ਅਮਾਨਤ ਹੈ। ਇਹ ਗੱਲ ਸੁਣਦੇ ਹੀ ਗੁਰਸੇਵਕ ਗੁੱਸੇ ਨਾਲ ਕਹਿਣ ਲੱਗਿਆ, ਤੂੰ ਕੀ ਸਮਝਦੀ ਹੈ ਕਿ ਮੈਂ ਉਸ ਗਵਾਰ ਕੁੜੀ ਦੇ ਨਾਲ ਵਿਆਹ ਕਰਾਂਗਾ ਜਿਸ ਦੀ ਐਜੂਕੇਸ਼ਨ ਬਸ ਟੈਂਥ ਤੱਕ ਹੀ ਹੈ? ਮੰਮੀ, ਮੈਂ ਜਿਨ੍ਹਾਂ ਲੋਕਾਂ ਵਿੱਚ ਉੱਠਣ ਬੈਠਣ ਲੱਗਿਆ ਹਾਂ ਅਤੇ ਜਿਸ ਤਰ੍ਹਾਂ ਦੀ ਨੌਕਰੀ ਮੇਰੀ ਲੱਗਣ ਵਾਲੀ ਹੈ, ਉਹ ਮੇਰੇ ਨਾਲ ਚੱਲ ਨਹੀਂ ਸਕਦੀ। ਅਮਰ ਕੌਰ ਕਹਿੰਦੀ, ਕੀ ਮਤਲਬ? ਤੇਰੀ ਨੌਕਰੀ ਆਪਣੀ ਜਗ੍ਹਾ ਹੈ, ਪਰ ਮੀਤੀ ਆਪਣੀ ਜਗ੍ਹਾ ਹੈ। ਬਹੁਤ ਚੰਗੀ ਕੁੜੀ ਹੈ ਉਹ। ਇਹਨਾਂ ਪੰਜ ਸਾਲਾਂ ਵਿੱਚ ਉਸਨੇ ਮੇਰਾ ਬਹੁਤ ਖਿਆਲ ਰੱਖਿਆ ਹੈ। ਮੈਨੂੰ ਕਿਸੇ ਕੰਮ ਨੂੰ ਹੱਥ ਤੱਕ ਨਹੀਂ ਲਗਾਉਣ ਦਿੱਤਾ। ਘਰ ਦੇ ਸਾਰੇ ਕੰਮ ਕਰਦੀ ਸੀ। ਉਸਦੇ ਘਰ ਵਾਲਿਆਂ ਨੇ ਤੇਰੀ ਆਸ ਵਿੱਚ ਮੀਤੀ ਦਾ ਰਿਸ਼ਤਾ ਤੱਕ ਨਹੀਂ ਕੀਤਾ। ਗੁਰਸੇਵਕ ਕਹਿੰਦਾ, ਕੀ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਉਸ ਨਾਲ ਵਿਆਹ ਕਰਾਂਗਾ? ਮੰਮੀ, ਮੀਤੀ ਮੈਨੂੰ ਚੰਗੀ ਲੱਗਦੀ ਸੀ, ਪਰ ਇੰਨੀ ਨਹੀਂ ਕਿ ਮੈਂ ਉਸ ਨੂੰ ਆਪਣੀ ਪਤਨੀ ਬਣਾ ਲਵਾਂ। ਮੈਂ ਉਸ ਨਾਲ ਵਿਆਹ ਨਹੀਂ ਕਰ ਸਕਦਾ ਅਤੇ ਕੁਝ ਸਾਲਾਂ ਤੱਕ ਮੈਂ ਵਿਆਹ ਕਰਾਉਣਾ ਵੀ ਨਹੀਂ ਹੈ, ਜਦੋਂ ਤੱਕ ਮੈਂ ਸਟੈਬਲਿਸ਼ ਨਹੀਂ ਹੋ ਜਾਂਦਾ। ਬਸ ਤੁਸੀਂ ਇਸ ਕਿੱਸੇ ਨੂੰ ਖਤਮ ਕਰੋ। ਮੈਂ ਕੁਝ ਦਿਨਾਂ ਵਿੱਚ ਹੀ ਘਰ ਅਤੇ ਜ਼ਮੀਨ ਵੇਚਣ ਵਾਲਾ ਹਾਂ, ਫਿਰ ਆਪਾਂ ਦੋਨੇ ਸ਼ਹਿਰ ਚਲੇ ਜਾਵਾਂਗੇ। ਗੁਰਸੇਵਕ ਨੇ ਤਾਂ ਜਿਵੇਂ ਗੱਲ ਹੀ ਖਤਮ ਕਰ ਦਿੱਤੀ। ਕਹਿਣ ਨੂੰ ਤਾਂ ਕੋਈ ਛੋਟਾ ਨਹੀਂ ਸੀ, ਪਰ ਅਮਰ ਕੌਰ ਬਹੁਤ ਪਰੇਸ਼ਾਨ ਸੀ ਕਿ ਕਿਵੇਂ ਮਨ੍ਹਾ ਕਰੇ। ਕਦੋਂ ਦੇ ਮੀਤੀ ਦੇ ਮੰਮੀ ਪਾਪਾ ਗੁਰਸੇਵਕ ਦਾ ਇੰਤਜ਼ਾਰ ਕਰ ਰਹੇ ਨੇ ਕਿ ਗੁਰਸੇਵਕ ਆਏਗਾ ਤਾਂ ਆਪਣੀ ਧੀ ਦਾ ਵਿਆਹ ਕਰਕੇ ਉਸ ਨੂੰ ਵਿਦਾ ਕਰ ਦੇਣਗੇ। ਪੰਜ ਸਾਲ ਉਸਨੇ ਮੀਤੀ ਦੇ ਮਾਂ-ਪਿਓ ਨੂੰ ਇਹੀ ਕਹਿ ਕੇ ਰੋਕੀ ਰੱਖਿਆ ਕਿ ਮੀਤੀ ਮੇਰੇ ਗੁਰਸੇਵਕ ਦੀ ਅਮਾਨਤ ਹੈ, ਤੇ ਜਦੋਂ ਗੁਰਸੇਵਕ ਹੀ ਨਹੀਂ ਮੰਨ ਰਿਹਾ ਸੀ।
ਅਮਰ ਕੌਰ ਨੇ ਬਹੁਤ ਚਾਹਿਆ ਕਿ ਗੁਰਸੇਵਕ ਮੀਤੀ ਲਈ ਮੰਨ ਜਾਏ, ਪਰ ਗੁਰਸੇਵਕ ਦੀ ਨਾਂਹ ਹਾਂ ਵਿੱਚ ਨਹੀਂ ਬਦਲੀ। ਅਮਰ ਕੌਰ ਸ਼ਹਿਰ ਜਾਣ ਤੋਂ ਪਹਿਲਾਂ ਮੀਤੀ ਦੇ ਘਰ ਗਈ ਤਾਂ ਬੜੀ ਸ਼ਰਮਿੰਦਾ ਸ਼ਰਮਿੰਦਾ ਸੀ। ਮੀਤੀ ਦੀ ਮੰਮੀ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਮੈਂ ਮੀਤੀ ਦੇ ਨਾਲ ਬੜੀ ਜ਼ਿਆਦਤੀ ਕੀਤੀ ਹੈ। ਮੀਤੀ ਦੀ ਮੰਮੀ ਕਹਿਣ ਲੱਗੀ, ਕੀ ਹੋ ਗਿਆ ਭੈਣ ਜੀ? ਫਿਰ ਅਮਰ ਕੌਰ ਰੋਣ ਲੱਗੀ, ਕਹਿੰਦੀ, ਗੁਰਸੇਵਕ ਮੀਤੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ। ਇਹ ਸੁਣਦੇ ਹੀ ਮੀਤੀ ਦੀ ਮੰਮੀ ਗੁੱਸੇ ਵਿੱਚ ਕਹਿਣ ਲੱਗੀ, ਤੁਸੀਂ ਫਿਰ ਸਾਡੀ ਧੀ ਨੂੰ ਕਿਉਂ ਬਿਠਾਏ ਰੱਖਿਆ, ਜਦੋਂ ਤੇਰਾ ਪੁੱਤ ਹੀ ਤੇਰੇ ਵੱਸ ਵਿੱਚ ਨਹੀਂ ਸੀ? ਇਸ ਤੋਂ ਪਹਿਲਾਂ ਕਿ ਗੱਲ ਜ਼ਿਆਦਾ ਵਿਗੜਦੀ, ਮੀਤੀ ਆ ਗਈ। ਕਹਿੰਦੀ, ਮਾਸੀ, ਜੇ ਉਹ ਵਿਆਹ ਨਹੀਂ ਕਰਨਾ ਚਾਹੁੰਦਾ ਤਾਂ ਕੋਈ ਗੱਲ ਨਹੀਂ, ਮੈਂ ਵੀ ਉਸ ਲਈ ਜ਼ਿਆਦਾ ਸੀਰੀਅਸ ਨਹੀਂ ਸੀ। ਮੈਂ ਤਾਂ ਆਪਣੀ ਮਾਂ ਨੂੰ ਕਹਿ ਤਾਂ ਮੀਤੀ ਆਪਣੀ ਮਾਂ ਨੂੰ ਕਹਿਣ ਲੱਗੀ, ਮੈਂ ਕੋਈ ਬੁੱਢੀ ਤਾਂ ਨਹੀਂ ਹੋ ਗਈ, ਮੇਰਾ ਰਿਸ਼ਤਾ ਦੇਖ ਕੇ ਮੇਰਾ ਵਿਆਹ ਕਰ ਦਿਓ, ਇਸ ਵਿੱਚ ਮਾਸੀ ਦਾ ਕੋਈ ਕਸੂਰ ਨਹੀਂ ਹੈ। ਗੁਰਸੇਵਕ ਦੀ ਮਰਜ਼ੀ ਨਹੀਂ ਤਾਂ ਕੋਈ ਗੱਲ ਨਹੀਂ। ਫਿਲਹਾਲ ਮੀਤੀ ਨੇ ਹੀ ਗੱਲ ਸੰਭਾਲ ਲਈ। ਅਮਰ ਕੌਰ ਪੁੱਤ ਦੇ ਨਾਲ ਸ਼ਹਿਰ ਆ ਗਈ। ਜ਼ਮੀਨ ਬਹੁਤ ਮਹਿੰਗੀ ਵਿਕੀ ਸੀ। ਸ਼ਹਿਰ ਵਿੱਚ ਇੱਕ ਚੰਗੇ ਇਲਾਕੇ ਵਿੱਚ ਵਧੀਆ ਘਰ ਲੈ ਲਿਆ। ਗੁਰਸੇਵਕ ਦੀ ਨੌਕਰੀ ਵੀ ਲੱਗ ਗਈ। ਖੁਸ਼ਹਾਲੀ ਦੀ ਸ਼ਕਲ ਅਮਰ ਕੌਰ ਨੇ ਹੁਣ ਆ ਕੇ ਦੇਖੀ ਸੀ, ਜਦੋਂ ਵਾਲ ਚਿੱਟੇ ਹੋ ਗਏ ਸੀ। ਗੁਰਸੇਵਕ ਦੀ ਚੰਗੀ ਖਾਸੀ ਸੈਲਰੀ ਸੀ। ਗੁਰਸੇਵਕ ਨੇ ਘਰ ਵਿੱਚ ਨੌਕਰਾਣੀ ਰੱਖ ਲਈ। ਅਮਰ ਕੌਰ ਨੂੰ ਕੰਮ ਕਰਨ ਦੀ ਆਦਤ ਸੀ, ਇਸ ਲਈ ਖਾਣਾ ਪਕਾਉਣਾ ਉਹ ਖੁਦ ਹੀ ਕਰਦੀ ਸੀ ਤੇ ਗੁਰਸੇਵਕ ਨੂੰ ਆਪਣੇ ਹੱਥਾਂ ਨਾਲ ਖਵਾਉਂਦੀ ਸੀ। ਪਰ ਗੁਰਸੇਵਕ ਬਦਲ ਗਿਆ ਸੀ। ਬੜੀ ਮੁਸ਼ਕਲ ਨਾਲ ਇੱਕ ਬੁਰਕੀ ਲੈਂਦਾ ਤੇ ਕਹਿੰਦਾ, ਮੰਮੀ, ਮੈਨੂੰ ਤੁਹਾਡੇ ਹੱਥਾਂ ਵਿੱਚੋਂ ਲਸਣ ਦੀ ਸਮੈਲ ਆਉਂਦੀ ਹੈ, ਪਲੀਜ਼ ਮੈਂ ਖੁਦ ਖਾ ਲਿਆ ਕਰਾਂਗਾ, ਤੇ ਵੈਸੇ ਵੀ ਮੈਨੂੰ ਹੁਣ ਚਮਚ ਤੇ ਕਾਂਟੇ ਦੇ ਨਾਲ ਖਾਣਾ ਖਾਣ ਦੀ ਆਦਤ ਹੋ ਗਈ ਹੈ। ਗੁਰਸੇਵਕ ਦੇ ਸ਼ਬਦਾਂ ਨੇ ਅਮਰ ਕੌਰ ਨੂੰ ਦੁੱਖ ਤਾਂ ਬਹੁਤ ਦਿੱਤਾ ਸੀ, ਪਰ ਕੁਝ ਕਹਿ ਨਹੀਂ ਸਕੀ। ਹੁਣ ਮਾਂ ਦੇ ਕੋਲ ਬਹੁਤ ਘੱਟ ਬੈਠਦਾ ਸੀ। ਹਰ ਸਮੇਂ ਆਪਣੇ ਕੰਪਿਊਟਰ ਤੇ ਲੱਗਾ ਰਹਿੰਦਾ। ਇੱਕ ਸਾਲ ਹੀ ਬੀਤਿਆ ਸੀ ਕਿ ਜਦੋਂ ਅਮਰ ਕੌਰ ਨੂੰ ਪਿੰਡ ਤੋਂ ਚਿੱਠੀ ਆਈ ਕਿ ਮੀਤੀ ਦਾ ਵਿਆਹ ਹੋ ਗਿਆ ਹੈ। ਮੀਤੀ ਦੇ ਵਿਆਹ ਦਾ ਨਾਂ ਸੁਣ ਕੇ ਅਮਰ ਕੌਰ ਦੀਆਂ ਅੱਖਾਂ ਭਰ ਆਈਆਂ। ਕਿੰਨੀ ਇੱਛਾ ਸੀ ਕਿ ਮੈਂ ਮੀਤੀ ਨੂੰ ਮੀਤੀ ਉਸ ਦੀ ਨੂੰਹ ਬਣਦੀ, ਪਰ ਦਿਲ ਵਿੱਚੋਂ ਮੀਤੀ ਲਈ ਬਹੁਤ ਅਸੀਸਾਂ ਨਿਕਲੀਆਂ ਕਿ ਰੱਬ ਉਸ ਨੂੰ ਖੁਸ਼ ਰੱਖੇ। ਕੁਝ ਮਹੀਨੇ ਬਾਅਦ ਗੁਰਸੇਵਕ ਨੇ ਵੀ ਕਿਹਾ ਕਿ ਉਸ ਨੂੰ ਇੱਕ ਕੁੜੀ ਪਸੰਦ ਹੈ ਤੇ ਉਹ ਵੀ ਉਸ ਦੇ ਨਾਲ ਵਿਆਹ ਕਰਨਾ ਚਾਹੁੰਦਾ ਹੈ।
ਅਮਰ ਕੌਰ ਨੂੰ ਕੀ ਪ੍ਰੋਬਲਮ ਹੋ ਸਕਦੀ ਸੀ? ਇਸ ਤਰ੍ਹਾਂ ਹੀ ਗੁਰਸੇਵਕ ਦਾ ਵਿਆਹ ਪਰਨੀਤ ਨਾਲ ਹੋ ਗਿਆ, ਪਰ ਉਹ ਬਹੁਤ ਮਾਡਰਨ ਕੁੜੀ ਸੀ। ਉਸ ਨੂੰ ਚਾਹ ਤੱਕ ਵੀ ਨਹੀਂ ਬਣਾਉਣੀ ਆਉਂਦੀ ਸੀ। ਗੁਰਸੇਵਕ ਨੇ ਇੱਕ ਕੁੱਕ ਰੱਖ ਲਿਆ, ਪਰ ਪਰਨੀਤ ਦੇ ਬਹੁਤ ਖਰਚੇ ਸੀ। ਦੁਕਾਨ ਤੇ ਜਾਂਦੀ ਤਾਂ ਫਾਲਤੂ ਦੀ ਸ਼ਾਪਿੰਗ ਕਰਕੇ ਆ ਜਾਂਦੀ। ਅਮਰ ਕੌਰ ਜਦੋਂ ਉਸ ਨੂੰ ਰੋਕਦੀ ਟੋਕਦੀ ਕਿ ਬੇਟਾ, ਸੰਭਾਲ ਕੇ ਪੈਸੇ ਵਰਤਿਆ ਕਰ, ਅੱਜ ਜਮ੍ਹਾਂ ਕਰੇਂਗੀ ਤਾਂ ਕੱਲ੍ਹ ਤੇਰੇ ਕੰਮ ਆਉਣਗੇ, ਤਾਂ ਪਰਨੀਤ ਨੂੰ ਉਸ ਦੀਆਂ ਗੱਲਾਂ ਬਹੁਤ ਬੁਰੀਆਂ ਲੱਗਦੀਆਂ। ਰਾਤ ਨੂੰ ਗੁਰਸੇਵਕ ਦੇ ਆਉਂਦੇ ਹੀ ਉਹ ਲੜਨ ਲੱਗ ਜਾਂਦੀ ਕਿ ਤੇਰੀ ਮਾਂ ਮੇਰੀਆਂ ਚੀਜ਼ਾਂ ਨੂੰ ਨਜ਼ਰ ਲਗਾਉਂਦੀ ਹੈ, ਕਹਿੰਦੀ ਹੈ ਪੈਸੇ ਸੰਭਾਲ ਕੇ ਵਰਤਿਆ ਕਰ। ਗੁਰਸੇਵਕ, ਜੇ ਤੂੰ ਮੇਰੇ ਖਰਚੇ ਨਹੀਂ ਚੁੱਕ ਸਕਦਾ ਸੀ ਤਾਂ ਕਿਉਂ ਕੀਤਾ ਸੀ ਮੇਰੇ ਨਾਲ ਵਿਆਹ? ਤੂੰ ਜਾਣਦਾ ਹੈ ਨਾ ਮੈਨੂੰ ਇਹਨਾਂ ਸਭ ਚੀਜ਼ਾਂ ਦੀ ਆਦਤ ਹੈ। ਗੁਰਸੇਵਕ ਗੁੱਸੇ ਵਿੱਚ ਮਾਂ ਦੇ ਕੋਲ ਆ ਕੇ ਕਹਿਣ ਲੱਗਿਆ, ਮੰਮੀ, ਤੁਹਾਨੂੰ ਕੀ ਜ਼ਰੂਰਤ ਹੈ ਪਰਨੀਤ ਨੂੰ ਮਨ੍ਹਾ ਕਰਨ ਦੀ? ਕੀ ਤੁਸੀਂ ਪੈਸੇ ਦਿੰਦੇ ਹੋ ਉਸ ਨੂੰ? ਉਹ ਮੇਰੀ ਪਤਨੀ ਹੈ, ਉਸ ਲਈ ਹੀ ਤਾਂ ਮੈਂ ਮਿਹਨਤ ਕਰਦਾ ਹਾਂ, ਦਰ ਦਰ ਦੀਆਂ ਠੋਕਰਾਂ ਖਾਂਦਾ ਹਾਂ। ਮੰਮੀ, ਤੂੰ ਕਿਉਂ ਪਰਨੀਤ ਨੂੰ ਰੋਕਦੀ ਹੈ? ਕੁਝ ਨਾ ਕਿਹਾ ਕਰ, ਉਸ ਦਾ ਮੇਰੀ ਕਮਾਈ ਤੇ ਪੂਰਾ ਹੱਕ ਹੈ ਤੇ ਮੇਰੇ ਤੇ ਵੀ। ਇਹ ਕਹਿ ਕੇ ਉਹ ਅਮਰ ਕੌਰ ਦੇ ਕਮਰੇ ਤੋਂ ਬਾਹਰ ਨਿਕਲ ਗਿਆ ਤੇ ਅਮਰ ਕੌਰ ਇਹ ਸੋਚਣ ਲੱਗੀ ਕਿ ਹੁਣ ਉਸ ਦਾ ਆਪਣੇ ਪੁੱਤ ਦੀਆਂ ਚੀਜ਼ਾਂ ਤੇ ਤੇ ਪੈਸਿਆਂ ਤੇ ਕੋਈ ਹੱਕ ਨਹੀਂ ਹੈ। ਹੁਣ ਗੁਰਸੇਵਕ ਨੇ ਆਪਣੀ ਮਾਂ ਵੱਲ ਧਿਆਨ ਦੇਣਾ ਹੀ ਛੱਡ ਦਿੱਤਾ। ਹਫ਼ਤਾ ਹਫ਼ਤਾ ਲੰਘ ਜਾਂਦਾ, ਉਹ ਅਮਰ ਕੌਰ ਦੇ ਕਮਰੇ ਵਿੱਚ ਝਾਕਦਾ ਤੱਕ ਵੀ ਨਹੀਂ ਸੀ। ਘਰ ਵਿੱਚ ਨੌਕਰ ਸੀ, ਪਰ ਅਮਰ ਕੌਰ ਦਾ ਕੋਈ ਕੰਮ ਨਹੀਂ ਕਰਦੇ ਸੀ। ਉਹ ਆਪਣੇ ਕੱਪੜੇ ਤੱਕ ਖੁਦ ਧੋਂਦੀ ਸੀ ਅਤੇ ਆਪਣੀ ਰੋਟੀ ਵੀ ਖੁਦ ਬਣਾਉਂਦੀ ਸੀ, ਕਿਉਂਕਿ ਪਰਨੀਤ ਨੌਕਰਾਂ ਨੂੰ ਕਹਿ ਚੁੱਕੀ ਸੀ ਕਿ ਇਸ ਬੁੱਢੀ ਦਾ ਕੋਈ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਨੌਕਰ ਵੀ ਉਸ ਦੀ ਇੱਜ਼ਤ ਨਹੀਂ ਕਰਦੇ ਸੀ। ਉਸ ਨੇ ਗੁਰਸੇਵਕ ਨੂੰ ਸ਼ਿਕਾਇਤ ਵੀ ਨਹੀਂ ਕੀਤੀ, ਕਿਉਂਕਿ ਕੋਈ ਫਾਇਦਾ ਹੀ ਨਹੀਂ ਸੀ। ਉਹ ਤਾਂ ਅੱਜ ਕੱਲ੍ਹ ਆਪਣੀ ਪਤਨੀ ਦੀ ਹੀ ਗੱਲ ਸੁਣਦਾ ਸੀ ਤੇ ਉਸ ਦੀ ਹੀ ਜ਼ੁਬਾਨ ਬੋਲਦਾ ਸੀ। ਅਮੀਰ ਪਿਓ ਦੀ ਧੀ ਸੀ, ਇਸ ਲਈ ਚੰਗਾ ਸੁਭਾਅ ਤਾਂ ਉਸ ਨੂੰ ਛੂਹ ਕੇ ਵੀ ਨਹੀਂ ਨਿਕਲਿਆ ਸੀ। ਵੱਡਿਆਂ ਨਾਲ ਗੱਲ ਕਰਨ ਦੀ ਵੀ ਤਮੀਜ਼ ਨਹੀਂ ਸੀ ਅਤੇ ਆਪਣੀ ਅਮੀਰੀ ਦਾ ਘਮੰਡ ਸੀ, ਜੋ ਕਿ ਗੁਰਸੇਵਕ ਵਿੱਚ ਵੀ ਆ ਗਿਆ ਸੀ। ਜਦੋਂ ਵੀ ਉਸਦੇ ਸਹੁਰਿਆਂ ਤੇ ਕੋਈ ਪ੍ਰੋਗਰਾਮ ਜਾਂ ਪਾਰਟੀ ਹੁੰਦੀ ਤਾਂ ਉਹ ਆਪਣੀ ਮਾਂ ਨੂੰ ਲੈ ਕੇ ਹੀ ਨਹੀਂ ਜਾਂਦਾ ਸੀ। ਕਹਿੰਦਾ ਕਿ ਤੂੰ ਮੇਰੀ ਬੇਇੱਜ਼ਤੀ ਕਰਵਾ ਦੇਵੇਂਗੀ, ਲੋਕਾਂ ਦੀਆਂ ਮਾਵਾਂ ਪੜ੍ਹੀਆਂ ਲਿਖੀਆਂ ਨੇ ਤੇ ਤੂੰ ਤਾਂ ਉਹਨਾਂ ਔਰਤਾਂ ਦੇ ਨਾਲ ਬੈਠ ਕੇ ਗੱਲ ਤੱਕ ਨਹੀਂ ਕਰ ਸਕਦੀ।
ਅਮਰ ਕੌਰ ਸੁਣ ਕੇ ਚੁੱਪ ਹੋ ਜਾਂਦੀ। ਪੁੱਤ ਸ਼ਾਇਦ ਜ਼ਰੂਰਤ ਤੋਂ ਜ਼ਿਆਦਾ ਹੀ ਵੱਡਾ ਹੋ ਗਿਆ ਸੀ। ਸਮਾਜ ਦਾ ਰੰਗ ਢੰਗ ਉਸ 'ਤੇ ਕਾਫੀ ਜ਼ਿਆਦਾ ਚੜ੍ਹ ਗਿਆ ਸੀ। ਹੁਣ ਅਮਰ ਕੌਰ ਨੂੰ ਉਹ ਬਲੀਦਾਨ ਯਾਦ ਆ ਜਾਂਦਾ ਜਦੋਂ ਅਮਰ ਕੌਰ ਨੇ ਆਪਣੀਆਂ ਜ਼ਰੂਰਤਾਂ ਨੂੰ ਤਿਆਗ ਕੇ ਪੁੱਤ ਦੀਆਂ ਇੱਛਾਵਾਂ ਨੂੰ ਮਹੱਤਵ ਦਿੱਤਾ ਸੀ। ਇੱਕ ਵਾਰ ਤਾਂ ਜਿਵੇਂ ਹੱਦ ਹੀ ਹੋ ਗਈ। ਪਰਨੀਤ ਦੀਆਂ ਕੁਝ ਸਹੇਲੀਆਂ ਨੇ ਆਉਣਾ ਸੀ। ਜਦੋਂ ਗੁਰਸੇਵਕ ਅਮਰ ਕੌਰ ਦੇ ਕੋਲ ਆਇਆ ਤਾਂ ਉਹ ਆਪਣੇ ਕੱਪੜੇ ਧੋ ਰਿਹਾ ਰਹੀ ਸੀ। ਕਹਿੰਦਾ, ਮੰਮੀ, ਅੱਜ ਪਰਨੀਤ ਦੀਆਂ ਸਹੇਲੀਆਂ ਆਉਣਗੀਆਂ ਤੇ ਰੱਬ ਦੇ ਲਈ ਤੁਸੀਂ ਆਪਣੇ ਕਮਰੇ ਵਿੱਚ ਹੀ ਰਹੋ, ਤੁਹਾਨੂੰ ਬਾਹਰ ਆਉਣ ਦੀ ਕੋਈ ਜ਼ਰੂਰਤ ਨਹੀਂ ਹੈ, ਨਹੀਂ ਤਾਂ ਵਿਚਾਰੀ ਦੀ ਬੇਇੱਜ਼ਤੀ ਹੋ ਜਾਏਗੀ। ਆਪਣੀ ਇੰਨੀ ਬੇਇੱਜ਼ਤੀ ਅਮਰ ਕੌਰ ਤੋਂ ਬਰਦਾਸ਼ਤ ਨਾ ਹੋ ਪਾ ਰਹੀ ਸੀ। ਉਸ ਦਾ ਆਤਮ ਸਨਮਾਨ ਬਿਖਰ ਗਿਆ ਸੀ। ਇਸ ਲਈ ਰਾਤ ਨੂੰ ਆਪਣੇ ਕੱਪੜਿਆਂ ਦੀ ਗੰਢ ਬੰਨ੍ਹੀ ਤੇ ਘਰੋਂ ਨਿਕਲ ਗਈ। ਵਾਪਸ ਆਪਣੇ ਪਿੰਡ ਪਹੁੰਚ ਗਈ। ਉਸ ਨੂੰ ਲੱਗਿਆ ਸੀ ਕਿ ਸ਼ਾਇਦ ਗੁਰਸੇਵਕ ਉਸ ਨੂੰ ਲੈਣ ਆਏਗਾ ਤਾਂ ਉਸ ਨੂੰ ਕਹੇਗੀ ਕਿ ਜੇ ਉਹ ਲੈ ਕੇ ਜਾਣਾ ਚਾਹੁੰਦਾ ਹੈ ਤਾਂ ਇੱਜ਼ਤ ਨਾਲ ਰੱਖੇ। ਕੁਝ ਦਿਨ ਉਹ ਮੀਤੀ ਦੀ ਮਾਂ ਦੇ ਪਿਓ ਦੇ ਕੋਲ ਘਰ ਉਹਨਾਂ ਦੇ ਘਰ ਰਹੀ, ਪਰ ਗੁਰਸੇਵਕ ਨੇ ਪਲਟ ਕੇ ਮਾਂ ਦਾ ਹਾਲ ਚਾਲ ਤੱਕ ਨਾ ਪੁੱਛਿਆ, ਉਹ ਕਿੱਥੇ ਹੈ ਤੇ ਕਿੱਥੇ ਨਹੀਂ। ਅਮਰ ਕੌਰ ਨੇ ਨੂੰ ਬਹੁਤ ਦੁੱਖ ਹੋਇਆ, ਅੱਖਾਂ ਵਿੱਚ ਹੰਝੂ ਨਾ ਰੁਕਦੇ, ਪਰ ਪੁੱਤ ਦੇ ਲਈ ਦਿਲੋਂ ਹਮੇਸ਼ਾ ਇਹੀ ਅਸੀਸਾਂ ਨਿਕਲਦੀਆਂ ਕਿ ਉਹ ਖੁਸ਼ ਰਹੇ। ਗੁਰਸੇਵਕ ਦੀ ਤਬੀਅਤ ਖਰਾਬ ਰਹਿਣ ਲੱਗੀ, ਕਿਉਂਕਿ ਪਰਨੀਤ ਦੀਆਂ ਫਰਮਾਇਸ਼ਾਂ ਬਹੁਤ ਜ਼ਿਆਦਾ ਵਧਣ ਲੱਗੀਆਂ, ਜਿਸ ਨੂੰ ਪੂਰਾ ਕਰਨ ਲਈ ਉਸ ਨੂੰ ਕਈ-ਕਈ ਘੰਟੇ ਤੱਕ ਕੰਮ ਕਰਨਾ ਪੈਂਦਾ। ਨੀਂਦ ਪੂਰੀ ਨਾ ਹੋਣ ਦੀ ਵਜ੍ਹਾ ਕਰਕੇ ਹੁਣ ਉਹ ਡਿਪਰੈਸ਼ਨ ਦਾ ਰੋਗੀ ਹੋ ਗਿਆ, ਪਰ ਰੋਗ ਸੀ ਕਿ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਗੁਰਸੇਵਕ ਨੂੰ ਦਵਾਈਆਂ ਖਾਣ ਦੇ ਬਾਵਜੂਦ ਵੀ ਨੀਂਦ ਨਾ ਆਉਂਦੀ ਤੇ ਡਾਕਟਰ ਕਹਿੰਦਾ ਕਿ ਮੈਨੂੰ ਲੱਗਦਾ ਹੈ ਗੁਰਸੇਵਕ ਪਾਗਲ ਹੋ ਜਾਏਗਾ। ਉਸ ਦੀ ਬਿਮਾਰੀ ਵਧਣ ਲੱਗੀ ਤਾਂ ਨੌਕਰੀ ਵੀ ਛੁੱਟ ਗਈ। ਗੁਰਸੇਵਕ ਨੂੰ ਹਸਪਤਾਲ ਵਿੱਚ ਐਡਮਿਟ ਕੀਤਾ ਗਿਆ। ਜਦੋਂ ਇਹ ਖਬਰ ਅਮਰ ਕੌਰ ਤੱਕ ਪਹੁੰਚੀ ਤਾਂ ਉਹ ਭੱਜੀ ਭੱਜੀ ਆਪਣੇ ਪੁੱਤ ਦੀ ਖੈਰੀਅਤ ਪੁੱਛਣ ਲਈ ਹਸਪਤਾਲ ਆ ਗਈ, ਪਰ ਨੂੰਹ ਨੇ ਪੁੱਤ ਨੂੰ ਮਿਲਣ ਨਾ ਦਿੱਤਾ। ਪਰਨੀਤ ਕਹਿੰਦੀ ਕਿ ਇੱਥੋਂ ਚਲੀ ਜਾ, ਉਹ ਠੀਕ ਹੋ ਜਾਏਗਾ। ਉਸ ਨੂੰ ਬੜੀਆਂ ਮਿੰਨਤਾਂ ਤਰਲੇ ਕੀਤੇ, ਪਰ ਪਰਨੀਤ ਨੇ ਉਸ ਨੂੰ ਆਪਣੇ ਪੁੱਤ ਨੂੰ ਮਿਲਣ ਨਾ ਦਿੱਤਾ। ਕਹਿੰਦੀ, ਪਹਿਲਾਂ ਹੀ ਉਹ ਡਿਪਰੈਸ਼ਨ ਦਾ ਪੇਸ਼ੈਂਟ ਹੈ, ਤੈਨੂੰ ਰੋਂਦਾ ਦੇਖ ਕੇ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਜਾਏਗਾ। ਅਮਰ ਕੌਰ ਵਾਪਸ ਚਲੀ ਗਈ। ਪੁੱਤ ਦੇ ਲਈ ਅਰਦਾਸਾਂ ਕਰਨ ਲੱਗੀ। ਗੁਰਸੇਵਕ ਦੀ ਤਬੀਅਤ ਠੀਕ ਨਹੀਂ ਹੋਈ ਤਾਂ ਡਾਕਟਰ ਨੇ ਵੀ ਘਰ ਜਾਣ ਦੀ ਸਲਾਹ ਦੇ ਦਿੱਤੀ।
ਉਹ ਘਰ ਰਹਿਣ ਲੱਗਿਆ। ਸਾਰੀ ਜਮ੍ਹਾਂ ਪੂੰਜੀ ਖਤਮ ਹੋ ਗਈ। ਇੱਥੋਂ ਤੱਕ ਕਿ ਘਰ ਵਿਕਣ ਦੀ ਵੀ ਨੌਬਤ ਆ ਗਈ ਤਾਂ ਪਰਨੀਤ ਵੀ ਉਸ ਨੂੰ ਛੱਡ ਕੇ ਚਲੀ ਗਈ। ਕਹਿੰਦੀ ਕਿ ਮੈਂ ਤੇਰੇ ਵਰਗੇ ਕੰਗਾਲ ਦੇ ਨਾਲ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ। ਉਸ ਨੇ ਤਲਾਕ ਲੈ ਲਿਆ। ਗੁਰਸੇਵਕ ਦੀ ਤਬੀਅਤ ਹੋਰ ਵੀ ਜ਼ਿਆਦਾ ਵਿਗੜ ਗਈ ਸੀ, ਇਸ ਲਈ ਵਾਪਸ ਆਪਣੇ ਪਿੰਡ ਆ ਗਿਆ। ਆਪਣੀ ਮਾਂ ਨੂੰ ਲੱਭਣ ਲੱਗਿਆ। ਜਾਣਦਾ ਸੀ ਕਿ ਇੱਕ ਇਕੱਲੀ ਮਾਂ ਹੀ ਹੈ ਜੋ ਉਸ ਨੂੰ ਨਹੀਂ ਠੁਕਰਾਏਗੀ, ਬਲਕਿ ਆਪਣੇ ਸੀਨੇ ਨਾਲ ਲਗਾ ਲਵੇਗੀ। ਉਹ ਚਾਹੁੰਦਾ ਸੀ ਕਿ ਮਾਂ ਤੋਂ ਮਾਫ਼ੀ ਮੰਗ ਲਵੇ, ਪਰ ਅਮਰ ਕੌਰ ਉਸ ਨੂੰ ਕਿਤੇ ਨਜ਼ਰ ਨਾ ਆਈ। ਸਾਰੇ ਪਿੰਡ ਵਾਲਿਆਂ ਤੋਂ ਪੁੱਛ ਚੁੱਕਿਆ ਸੀ, ਪਰ ਕੋਈ ਵੀ ਉਸ ਨੂੰ ਕੁਝ ਨਹੀਂ ਦੱਸ ਰਿਹਾ ਸੀ। ਗੁਰਸੇਵਕ ਨੂੰ ਮੀਤੀ ਦੇ ਘਰ ਦੇ ਕੋਲ ਇੱਕ ਬਜ਼ੁਰਗ ਔਰਤ ਨਜ਼ਰ ਆਈ ਤੇ ਉਸ ਦੇ ਨਾਲ ਅਮਰ ਕੌਰ ਵੀ ਸੀ। ਉਹ ਆਪਣੇ ਆਪ ਨੂੰ ਘੜੀਸਦਾ ਹੋਇਆ ਉੱਥੇ ਤੱਕ ਪਹੁੰਚਿਆ। ਅਮਰ ਕੌਰ ਦੀ ਜਦੋਂ ਨਜ਼ਰ ਆਪਣੇ ਪੁੱਤ ਤੇ ਪਈ ਤਾਂ ਤੜਫ ਗਈ। ਉਸੇ ਵੇਲੇ ਗੁਰਸੇਵਕ ਦੇ ਕੋਲ ਆਈ। ਉਸਨੇ ਉਸ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਉਹ ਰੋ ਰੋ ਕੇ ਕਹਿਣ ਲੱਗਿਆ, ਮੰਮੀ, ਮੈਨੂੰ ਮਾਫ਼ ਕਰ ਦੇ, ਮੈਂ ਤੁਹਾਡੇ ਨਾਲ ਠੀਕ ਨਹੀਂ ਕੀਤਾ। ਓਨੀ ਦੇਰ ਨੂੰ ਮੀਤੀ ਵੀ ਘਰੋਂ ਬਾਹਰ ਨਿਕਲ ਆਈ। ਗੁਰਸੇਵਕ ਮੀਤੀ ਵੱਲ ਦੇਖਣ ਲੱਗਿਆ। ਉਸ ਦਾ ਪਤੀ ਉਸ ਦੇ ਨਾਲ ਖੜ੍ਹਾ ਸੀ ਅਤੇ ਲੱਗ ਰਿਹਾ ਸੀ ਕਿ ਜਿਵੇਂ ਉਹ ਬੜਾ ਅਮੀਰ ਘਰ ਵਿੱਚ ਵਿਆਹ ਕੇ ਗਈ ਹੋਵੇ। ਵੱਡੀ ਗੱਡੀ ਸੀ, ਪਰ ਘਮੰਡ ਬਿਲਕੁਲ ਨਹੀਂ ਸੀ। ਅਮਰ ਕੌਰ ਕਹਿੰਦੀ, ਮੈਂ ਤੈਨੂੰ ਮਾਫ਼ ਕੀਤਾ, ਮੈਂ ਤਾਂ ਤੇਰੇ ਲਈ ਇਹ ਸੋਚ ਵੀ ਨਹੀਂ ਸਕਦੀ ਸੀ। ਗੁਰਸੇਵਕ ਕਹਿੰਦਾ, ਮੇਰੇ ਨਾਲ ਚੱਲ, ਆਪਾਂ ਛੋਟਾ ਜਿਹਾ ਘਰ ਲੈ ਲਵਾਂਗੇ, ਮਾਂ ਪੁੱਤ ਉਸ ਵਿੱਚ ਰਹਾਂਗੇ। ਪਰ ਅਮਰ ਕੌਰ ਕਹਿਣ ਲੱਗੀ, ਨਹੀਂ ਬੇਟਾ, ਮੈਂ ਹੁਣ ਤੇਰੇ ਨਾਲ ਨਹੀਂ ਰਹਿ ਸਕਦੀ। ਤੇਰੀ ਪਤਨੀ ਨੂੰ ਬਰਦਾਸ਼ਤ ਨਹੀਂ ਕਿ ਮੈਂ ਤੇਰੇ ਨਾਲ ਤੇਰੇ ਘਰ ਰਹਾਂ। ਮੀਤੀ ਮੇਰੀ ਬਹੁਤ ਸੇਵਾ ਕਰਦੀ ਹੈ, ਇਸ ਦਾ ਪਤੀ ਵੀ ਬਹੁਤ ਚੰਗਾ ਹੈ। ਗੁਰਸੇਵਕ ਕਹਿਣ ਲੱਗਿਆ ਕਿ ਮੰਮੀ, ਮੇਰੇ ਨਾਲ ਚੱਲ, ਪਰਨੀਤ ਵੀ ਮੈਨੂੰ ਪਰੇਸ਼ਾਨੀਆਂ ਵਿੱਚ ਛੱਡ ਕੇ ਚਲੀ ਗਈ ਹੈ, ਜਿਸ ਦੀ ਵਜ੍ਹਾ ਕਰਕੇ ਮੈਂ ਤੁਹਾਡੇ ਨਾਲ ਜ਼ਿਆਦਤੀ ਕੀਤੀ ਸੀ, ਤੁਹਾਨੂੰ ਨਜ਼ਰਅੰਦਾਜ਼ ਕੀਤਾ ਸੀ। ਉਸਨੇ ਵੀ ਮੈਨੂੰ ਇਸ ਸਮੇਂ ਛੱਡ ਦਿੱਤਾ। ਅਮਰ ਕੌਰ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ। ਉਹ ਦੋਨੇ ਮਾਂ ਪੁੱਤ ਇੱਕ ਛੋਟੇ ਜਿਹੇ ਘਰ ਵਿੱਚ ਰਹਿਣ ਲੱਗੇ। ਗੁਰਸੇਵਕ ਦੀ ਤਬੀਅਤ ਹੌਲੀ-ਹੌਲੀ ਠੀਕ ਹੋਣ ਲੱਗੀ ਤੇ ਉਸਨੇ ਦੁਬਾਰਾ ਨੌਕਰੀ ਲਈ ਅਪਲਾਈ ਕਰ ਦਿੱਤਾ ਤੇ ਫਿਰ ਉਸ ਨੂੰ ਨੌਕਰੀ ਮਿਲ ਗਈ। ਹੁਣ ਦੋਨੇ ਮਾਂ ਪੁੱਤ ਇੱਕ ਦੂਜੇ ਦੇ ਸਹਾਰੇ ਜ਼ਿੰਦਗੀ ਗੁਜ਼ਾਰ ਰਹੇ ਨੇ। ਗੁਰਸੇਵਕ ਹੁਣ ਵਿਆਹ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਸ ਦਾ ਪਿਛਲਾ ਅਨੁਭਵ ਬਹੁਤ ਖਰਾਬ ਨਿਕਲਿਆ। ਜਦੋਂ ਕਿ ਅਮਰ ਕੌਰ ਗੁਰਸੇਵਕ ਨੂੰ ਕਈ ਵਾਰ ਕਹਿ ਚੁੱਕੀ ਹੈ ਕਿ ਵਿਆਹ ਕਰ ਲੈ, ਵਿਆਹ ਕਰ ਲੈ, ਪਰ ਉਹ ਹਮੇਸ਼ਾ ਇਹੀ ਕਹਿੰਦਾ, ਨਹੀਂ ਮੰਮੀ, ਮੈਂ ਹੁਣ ਦੁਬਾਰਾ ਤੇਰੇ ਤੋਂ ਦੂਰ ਨਹੀਂ ਹੋਣਾ ਚਾਹੁੰਦਾ, ਮੈਨੂੰ ਆਪਣੇ ਕਰਮਾਂ ਦਾ ਫਲ ਭੁਗਤ ਲੈਣ ਦੇ, ਮੈਂ ਇਵੇਂ ਹੀ ਠੀਕ ਹਾਂ।
ਹੁਣ ਦੁਬਾਰਾ ਵਿਆਹ ਨਹੀਂ ਕਰਨਾ ਚਾਹੁੰਦਾ। ਅਮਰ ਕੌਰ ਕਹਿੰਦੀ, ਬੇਟਾ, ਜ਼ਰੂਰੀ ਤਾਂ ਨਹੀਂ ਕਿ ਜੋ ਇੱਕ ਵਾਰ ਗਲਤੀ ਤੇਰੇ ਤੋਂ ਹੋਈ ਉਹ ਦੁਬਾਰਾ ਤੂੰ ਦੁਹਰਾਏਂਗਾ, ਅਤੇ ਜ਼ਰੂਰੀ ਨਹੀਂ ਕਿ ਆਉਣ ਵਾਲੀ ਕੁੜੀ ਵੀ ਪਰਨੀਤ ਵਰਗੀ ਹੀ ਹੋਵੇ। ਪਰ ਗੁਰਸੇਵਕ ਲਈ ਹੁਣ ਦੂਜਾ ਵਿਆਹ ਕਰਨਾ ਇੰਨਾ ਆਸਾਨ ਨਹੀਂ ਸੀ। ਤਾਂ ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਗੁਰਸੇਵਕ ਨੂੰ ਦੂਜਾ ਵਿਆਹ ਕਰਨਾ ਚਾਹੀਦਾ ਹੈ ਜਾਂ ਨਹੀਂ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ। ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.